ਹਾਂਜੀ ਦੋਸਤੋ, ਅੱਜ ਫੇਰ ਤੁਹਾਡੇ ਸਾਹਮਣੇ ਪੂਹਲੇ ਦੀਆਂ ਕਰਤੂਤਾਂ ਲੈ ਕੇ ਪੇਸ਼ ਹੋਏ ਹਾਂ ਜੀ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਹੁਣ ਤੱਕ ਸਾਡਾ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਵੀ ਜ਼ਰੂਰ ਦੱਬ ਦੇਣ। ਦੋਸਤੋ, ਪੂਹਲਾ ਜ਼ਿਆਦਾ ਕੰਮਾਂ ਉੱਤੇ ਆਪਣੇ ਬੰਦੇ ਹੀ ਭੇਜਦਾ ਹੁੰਦਾ ਸੀ, ਆਪ ਇਹ ਬਹੁਤ ਘੱਟ ਨਾਲ ਜਾਂਦਾ ਹੁੰਦਾ ਸੀ। ਜਦੋਂ ਵੀ ਇਸ ਨੇ ਨਾਲ ਜਾਣਾ, ਇਹਦੇ ਬੰਦਿਆਂ ਨੂੰ ਪਤਾ ਲੱਗ ਜਾਂਦਾ ਸੀ ਕਿ ਅੱਜ ਕੋਈ ਖਾਸ ਕੰਮ ਹੀ ਹੋਊਗਾ। ਇਸੇ ਤਰ੍ਹਾਂ ਪੂਹਲੇ ਨੇ ਇੱਕ ਵਾਰ ਆਪਣੇ ਬੰਦਿਆਂ ਨੂੰ ਕਿਸੇ ਪਿੰਡ ਦੇ ਬਾਹਰ-ਬਾਹਰ ਖੇਤਾਂ ਵਿੱਚ ਪਈ ਇੱਕ ਕੋਠੀ ਕੋਲ ਭੇਜਿਆ ਤੇ ਪੂਹਲੇ ਨੇ ਸਖਤ ਹਦਾਇਤ ਕੀਤੀ ਕਿ ਜੋ ਵੀ ਹੋ ਜੇ, ਤੁਸੀਂ ਕੋਠੀ ਦੇ ਅੰਦਰ ਨਹੀਂ ਜਾਣਾ ਕਿਸੇ ਨੇ ਵੀ। ਕੋਠੀ ਦੇ ਜਿੰਨਾ ਦੂਰ ਹੋ ਸਕੇ ਘੇਰਾ ਪਾ ਕੇ ਬੈਠ ਜਿਓ। ਬਸ ਤੁਸੀਂ ਇਹ ਵੇਖਣਾ ਹੈ ਕਿ ਕਿਹੜਾ-ਕਿਹੜਾ ਬੰਦਾ ਕੋਠੀ ਅੰਦਰ ਜਾਂਦਾ ਹੈ ਤੇ ਕਿਹੜਾ ਬੰਦਾ ਬਾਹਰ ਆਉਂਦਾ ਹੈ। ਪੂਹਲੇ ਦੇ ਬੰਦੇ ਚਲੇ ਗਏ, ਉਹਨਾਂ ਕੋਠੀ ਤੋਂ ਦੂਰ ਇੱਕ ਵਧੀਆ ਜਿਹੀ ਥਾਂ ਵੇਖ ਕੇ ਉੱਥੇ ਹੀ ਡੇਰਾ ਲਾ ਲਿਆ ਆਪਣਾ। ਸਵੇਰ ਦੇ ਬੈਠੇ ਦੁਪਹਿਰ ਹੋ ਗਈ, ਨਾ ਕੋਠੀ ਵਿੱਚੋਂ ਕੋਈ ਬਾਹਰ ਗਿਆ ਤੇ ਨਾ ਕੋਈ ਅੰਦਰ ਗਿਆ। ਪੂਹਲੇ ਦਾ ਇੱਕ ਬੰਦਾ ਥੋੜਾ ਗਰਮ ਸੀਗਾ, ਉਹ ਕਹਿੰਦਾ ਵੀ ਮੈਂ ਕੁੰਡਾ ਖੜਕਾ ਕੇ ਵੇਖਣਾ ਵਾਂ, ਜੇ ਕਿਸੇ ਨੇ ਬੂਹਾ ਖੋਲ੍ਹਿਆ ਕੋਈ ਪਤਾ ਪੁੱਛ ਕੇ ਵਾਪਸ ਆ ਜਾਊਂਗਾ ਮੈਂ। ਪੂਹਲੇ ਦੇ ਬੰਦਿਆਂ ਨੇ ਆਪਸ ਵਿੱਚ ਸਲਾਹ ਕੀਤੀ ਤੇ ਉਹ ਬੰਦਾ ਤੋਰਤਾ ਉਹਨਾਂ ਨੇ। ਉਸਨੇ ਜਾਂਦੇ ਹੀ ਕੁੰਡਾ ਖੜਕਾਇਆ। ਅੰਦਰੋਂ ਇੱਕ 6 ਫੁੱਟ ਦਾ ਮੁੰਡਾ ਬਾਹਰ ਆਇਆ। 2 ਮਿੰਟ ਦੋਵੇਂ ਖੜੇ ਗੱਲਾਂ ਕਰਦੇ ਰਹੇ, ਫਿਰ ਪੂਹਲੇ ਦਾ ਬੰਦਾ ਉਸ ਨਾਲ ਅੰਦਰ ਚਲਿਆ ਗਿਆ। ਇਹ ਵੇਖ ਕੇ ਪੂਹਲੇ ਦੇ ਬਾਹਰ ਬੈਠੇ ਬੰਦੇ ਹੈਰਾਨ ਰਹਿ ਗਏ। ਅੰਦਰ ਜਾਂਦਿਆਂ ਹੀ ਜਿਵੇਂ ਹੀ ਮੁੰਡੇ ਨੇ ਕੁੰਡਾ ਬੰਦ ਕੀਤਾ, ਘੱਟੋ ਘੱਟ 15-16 ਸਿੰਘ ਆਣ ਪ੍ਰਗਟ ਹੋਏ। ਪੂਹਲੇ ਦਾ ਬੰਦਾ ਉਹਨਾਂ ਨੂੰ ਵੇਖ ਕੇ ਡਰ ਗਿਆ। ਸਿੰਘਾਂ ਨੇ ਮੂੰਹ ਬੰਨ੍ਹ ਕੇ ਪਹਿਲਾਂ ਪੂਰਾ ਸੋਟਾ ਫੇਰਿਆ ਉਹਦੇ ਤੇ ਫਿਰ ਸਿੰਘਾਂ ਨੇ ਪੁੱਛਿਆ ਕਿ ਮੂੰਹ ਖੋਲ੍ਹਦੀ ਸਾਰ ਸਾਨੂੰ ਇਹ ਦੱਸ ਦੇ ਵੀ ਤੇਰੇ ਬਾਕੀ ਬੰਦੇ ਕਿੱਥੇ ਖੜੇ ਨੇ, ਨਹੀਂ ਸਿੱਧਾ ਤਾੜ-ਤਾੜ ਹੀ ਕਰਾਵਾਂਗੇ। ਮੂੰਹ ਖੁੱਲ੍ਹਦੀ ਸਾਰ ਪੂਹਲੇ ਦਾ ਬੰਦਾ ਡਰਦੇ ਮਾਰੇ ਉਹਨਾਂ ਮੂਹਰੇ ਹੱਥ ਬੰਨ੍ਹਣ ਲੱਗ ਪਿਆ। ਕਹਿੰਦਾ ਵੀ ਮੈਨੂੰ ਕੁਝ ਨਾ ਕਿਹੋ, ਮੇਰੇ ਬੰਦੇ ਸਾਹਮਣੇ ਸੜਕ ਦੇ ਕੰਢੇ ਬੈਠੇ ਨੇ, ਸਾਨੂੰ ਤਾਂ ਪੂਹਲੇ ਨੇ ਭੇਜਿਆ ਸੀ ਤੁਹਾਡੇ ਉੱਤੇ ਨਜ਼ਰ ਰੱਖਣ ਲਈ। ਸਿੰਘਾਂ ਨੇ ਪਿਛਲੇ ਪਾਸੇ ਦਾ ਛੋਟਾ ਦਰਵਾਜ਼ਾ ਖੋਲ੍ਹ ਕੇ ਲੁਕਦੇ ਲੁਕਾਉਂਦੇ ਉਹ ਉਸ ਸੜਕ ਤੇ ਪਹੁੰਚ ਗਏ, ਪਰ ਪੂਹਲੇ ਦੇ ਬਾਕੀ ਬੰਦੇ ਤੇਜ਼ ਨਿਕਲੇ। ਉਹ ਉਦੋਂ ਹੀ ਤਿੱਤਰ ਹੋ ਗਏ ਜਦੋਂ ਉਹਨਾਂ ਦਾ ਬੰਦਾ ਕੋਠੀ ਅੰਦਰ ਵੜਿਆ ਸੀਗਾ। ਜਦੋਂ ਪੂਹਲੇ ਨੂੰ ਸਾਰੀ ਗੱਲ ਦਾ ਪਤਾ ਲੱਗਿਆ, ਉਹਨੇ ਮੱਥੇ ਉੱਤੇ ਹੱਥ ਮਾਰਿਆ ਕਿ ਮੈਂ ਤੁਹਾਨੂੰ ਕਿਹਾ ਸੀ ਕਿ ਜੋ ਮਰਜ਼ੀ ਹੋ ਜੇ ਕੋਠੀ ਦੇ ਕੋਲ ਨਾ ਜਾਇਓ, ਸ਼ੁਕਰ ਕਰੋ ਵੀ ਤੁਸੀਂ ਬਚ ਕੇ ਆ ਗਏ। ਕਹਿੰਦਾ ਉਸ ਬੰਦੇ ਨਾਲ ਸਿੰਘਾਂ ਨੇ ਕੀ ਕੀਤਾ ਕੀ ਨਹੀਂ ਉਹ ਰੱਬ ਜਾਣਦਾ ਹੈ, ਪਰ ਉਹ ਮੁੜ ਕੇ ਕਦੇ ਦਿਖਿਆ ਨਹੀਂ ਫਿਰ। ਪੂਹਲਾ ਇੱਕ ਵਾਰੀ ਸ਼ਾਮ ਨੂੰ ਚੰਡੀਗੜ੍ਹ ਤੋਂ ਆਪਣੇ ਡੇਰੇ ਵਾਪਸ ਆ ਰਿਹਾ ਸੀ। ਕੁਦਰਤੀ ਰਸਤੇ ਵਿੱਚ ਇਹਨਾਂ ਦੀ ਗੱਡੀ ਖਰਾਬ ਹੋ ਗਈ। ਪੂਹਲੇ ਦੇ ਬੰਦਿਆਂ ਨੇ ਬਥੇਰੀ ਭੱਜ ਨੱਠ ਕੀਤੀ ਪਰ ਗੱਡੀ ਠੀਕ ਨਾ ਹੋਈ। ਹੁਣ ਪੂਹਲੇ ਨੇ ਸਲਾਹ ਬਣਾਈ ਕਿ ਰਾਤ ਹੋ ਗਈ, ਹੁਣ ਬਾਹਰ ਫਿਰਨਾ ਖਤਰੇ ਤੋਂ ਖਾਲੀ ਨਹੀਂ ਹੈਗਾ, ਤੁਸੀਂ ਇੱਥੇ ਹੀ ਪਿੰਡ ਵਿੱਚ ਕੋਈ ਘਰ ਵੇਖੋ ਜਿੱਥੇ ਆਪਾਂ ਰਾਤ ਕੱਟ ਲਈਏ, ਗੱਡੀ ਦਾ ਹੀਲਾ ਹੁਣ ਕੱਲ੍ਹ ਹੀ ਕਰਾਂਗੇ ਕੋਈ। ਪੂਹਲੇ ਦੇ ਬੰਦਿਆਂ ਨੇ ਉਸ ਪਿੰਡ ਦੇ ਸਰਪੰਚ ਦੇ ਘਰ ਦਾ ਬੂਹਾ ਖੜਕਾਇਆ। ਸਰਪੰਚ ਨੂੰ ਦੱਸਿਆ ਕਿ ਅਸੀਂ ਨਿਹੰਗ ਸਿੰਘ ਹਾਂ, ਸਾਡੀ ਗੱਡੀ ਖਰਾਬ ਹੋ ਗਈ, ਸਾਡੇ ਨਾਲ ਸਾਡੇ ਬਾਬੇ ਵੀ ਨੇ, ਸਾਨੂੰ ਹੁਣ ਰਾਤ ਰਹਿਣ ਦਾ ਕੋਈ ਇੰਤਜ਼ਾਮ ਕਰਕੇ ਦਿਓ। ਸਰਪੰਚ ਨੇ ਪੂਹਲੇ ਹੋਰੀਂ ਆਪਣੇ ਘਰ ਚੁਬਾਰੇ ਵਿੱਚ ਹੀ ਲੈ ਆਂਦੇ। ਜਦੋਂ ਸਰਪੰਚ ਨੇ ਉਹਨਾਂ ਦੇ ਲੱਛਣ ਜਿਹੇ ਵੇਖੇ, ਉਸ ਨੂੰ ਸ਼ੱਕ ਹੋਇਆ ਕਿ ਨਿਹੰਗ ਸਿੰਘ ਤਾਂ ਇਹ ਲੱਗਦੇ ਨਹੀਂ। ਉਸੇ ਪਿੰਡ ਕਿਸੇ ਹੋਰ ਘਰ ਅਸਲੀ ਸਿੰਘ ਆ ਗਏ ਅੱਧੀ ਰਾਤ ਨੂੰ। ਕਿਸੇ ਮੁਖਬਰ ਨੇ ਥਾਣੇ ਇਤਲਾਹ ਕਰਤੀ, ਤੜਕੇ ਹੀ ਸਾਰਾ ਪਿੰਡ ਘੇਰ ਲਿਆ ਉਹਨਾਂ ਨੇ।
ਅਸਲੀ ਸਿੰਘ ਤਾਂ ਘੇਰਾ ਪੈਂਦੇ ਹੀ ਪਿੰਡ ਤੋਂ ਬਾਹਰ ਨਿਕਲ ਗਏ, ਪਰ ਜਦੋਂ ਘਰ ਘਰ ਦੀ ਤਲਾਸ਼ੀ ਹੋਈ ਉਹਨਾਂ ਪੂਹਲੇ ਹੋਰੀਂ ਚੱਕ ਲਏ। ਅੱਗੋਂ ਸਰਪੰਚ ਨੇ ਵੀ ਸਾਰੀ ਕਹਾਣੀ ਦੱਸ ਦਿੱਤੀ ਵੀ ਐਂ ਕਰਕੇ ਇਹਨਾਂ ਦੀ ਗੱਡੀ ਰਾਤ ਖਰਾਬ ਹੋ ਗਈ ਸੀ, ਆਪਣੇ ਆਪ ਨੂੰ ਇਹ ਨਿਹੰਗ ਸਿੰਘ ਦੱਸਦੇ ਸੀ। ਕਹਿੰਦੇ ਵੀ ਰਾਤ ਰਹਿਣ ਲਈ ਕਮਰਾ ਦਿਓ, ਮੈਂ ਆਪਣਾ ਚੁਬਾਰਾ ਦੇ ਦਿੱਤਾ, ਪਰ ਇਹਨਾਂ ਦੇ ਲੱਛਣਾਂ ਤੋਂ ਸ਼ੱਕ ਮੈਨੂੰ ਵੀ ਸੀਗਾ ਕਿ ਇਹ ਬੰਦੇ ਕੋਈ ਹੋਰ ਨੇ, ਨਿਹੰਗ ਸਿੰਘ ਨਹੀਂ ਹੈਗੇ। ਪੂਹਲੇ ਹੋਰਾਂ ਦੀ ਗੱਡੀ ਅੰਦਰੋਂ ਸਮਾਨ ਵੀ ਨਿਕਲ ਆਇਆ। ਹੁਣ ਪੂਰਾ ਗਾਹ ਪੈ ਗਿਆ ਉੱਥੇ। ਉਹਨਾਂ ਸਾਰਿਆਂ ਨੂੰ ਥਾਣੇ ਲੈ ਆਏ। ਪੂਹਲਾ ਕਹਿੰਦਾ ਵੀ ਸਾਨੂੰ ਹੱਥ ਲਾਉਣ ਤੋਂ ਪਹਿਲਾਂ ਆਪਣੇ ਜ਼ਿਲ੍ਹੇ ਦੇ ਅਫਸਰ ਨਾਲ ਮੇਰੀ 2 ਮਿੰਟ ਗੱਲ ਕਰਵਾ ਦਿਓ ਬਸ। ਉਹਨਾਂ ਵਾਇਰਲੈਸ ਰਾਹੀਂ ਜਦੋਂ ਅਫਸਰ ਨਾਲ ਪੂਹਲੇ ਦੀ ਗੱਲ ਕਰਵਾਈ, ਪੂਹਲੇ ਨੇ ਸਾਰਾ ਦੱਸਿਆ ਕਿ ਮੈਂ ਅਜੀਤ ਪੂਹਲਾ, ਐਂ ਕਰਕੇ ਕੱਲ੍ਹ ਸਾਡੀ ਗੱਡੀ ਖਰਾਬ ਹੋ ਗਈ ਸੀ, ਇਹ ਗਲਤੀ ਨਾਲ ਸਾਨੂੰ ਚੱਕ ਲਿਆਏ ਨੇ। ਅਫਸਰ ਨੇ ਆਰਡਰ ਦਿੱਤਾ ਕਿ ਪਤੰਦਰੋ ਆ ਤਾਂ ਤੁਸੀਂ ਆਪਣੇ ਬੰਦੇ ਨੂੰ ਚੱਕ ਲਿਆਏ ਹੋ, ਹੁਣ ਇਹਨਾਂ ਦੀ ਗੱਡੀ ਠੀਕ ਕਰਵਾ ਕੇ ਇਹਨਾਂ ਦਾ ਸਮਾਨ ਵਾਪਸ ਕਰੋ ਤੇ ਭੇਜੋ ਇਹਨਾਂ ਨੂੰ। ਉਹਨਾਂ ਨੇ ਗੱਡੀ ਵੀ ਠੀਕ ਕਰਵਾਈ, ਸਾਰਾ ਸਮਾਨ ਵੀ ਮੋੜਿਆ ਤੇ ਦੁਪਹਿਰ ਤੱਕ ਪੂਹਲਾ ਡੇਰੇ ਵਾਪਸ ਆਇਆ। ਫਿਰ ਪੂਹਲਾ ਇੱਕ ਵਾਰੀ Punjab ਤੋਂ ਬਾਹਰ ਕਿਤੇ ਗਿਆ ਹੋਇਆ ਸੀ। ਇਸ ਨੂੰ ਅੰਦਰੋਂ ਇੱਕ ਖਬਰ ਮਿਲੀ ਕਿ ਬੰਦੇ ਤੇਰੇ ਪਿੱਛੇ ਨੇ, ਜਿਹੜੀ ਥਾਂ ਉੱਤੇ ਤੂੰ ਠਹਿਰਿਆ ਹੋਇਆ ਤੇਰੇ ਨੇੜੇ ਪਹੁੰਚ ਗਏ ਨੇ, ਆਪਣਾ ਬਚਾਅ ਕਰ ਕਿਸੇ ਤਰੀਕੇ। ਪੂਹਲੇ ਨੂੰ ਖਬਰ ਮਿਲਦੇ ਹੀ ਹੱਥਾਂ ਪੈਰਾਂ ਦੀ ਪੈ ਗਈ। ਇਸ ਦੇ ਨਾਲ ਦੀ ਨਾਲ ਆਪਣਾ ਭੇਸ ਵਟਾਇਆ ਤੇ ਇਹ ਦਾੜ੍ਹੀ ਬੰਨ੍ਹ ਕੇ 50 ਲਾ ਕੇ ਸ਼ਰਟ ਪੈਂਟ ਪਾ ਫੌਜੀ ਟਾਈਪ ਬਣ ਗਿਆ ਇਹ। ਪਰ ਹੁਣ ਚੱਕਰ ਇੱਥੋਂ ਨਿਕਲਣ ਦਾ ਸੀਗਾ, ਜੇ ਪੂਹਲਾ ਆਪਣੀ ਗੱਡੀ ਚੱਕਦਾ ਤਾਂ ਬੰਦਿਆਂ ਨੂੰ ਪਤਾ ਲੱਗ ਜਾਣਾ ਸੀ ਕਿ ਆਹ ਪੂਹਲਾ ਹੀ ਭੇਸ ਵਟਾਈ ਫਿਰਦਾ। ਪੂਹਲੇ ਨੇ ਇੱਕ ਹੋਰ ਸਕੀਮ ਲਾਈ। ਹੁਣ ਜਿਹੜੇ ਹੋਟਲ ਵਿੱਚ ਪੂਹਲਾ ਠਹਿਰਿਆ ਹੋਇਆ ਸੀ, ਆਪਣੇ ਕਮਰੇ ਦੇ ਸਾਹਮਣੇ ਵਾਲਾ ਕਮਰਾ ਇਸ ਨੇ ਹੋਰ ਕਿਰਾਏ ਉੱਤੇ ਲੈ ਲਿਆ, ਪਰ ਲਿਆ ਇਸ ਨੇ ਭੇਸ ਵਟਾ ਕੇ ਕਿਸੇ ਹੋਰ ਨਾਂ ਉੱਤੇ। ਆਪ ਇਹ ਉਸ ਕਮਰੇ ਅੰਦਰੋਂ ਆਪਣੇ ਦੂਜੇ ਕਮਰੇ ਉੱਤੇ ਵੀ ਨਿਗਾਹ ਰੱਖਣ ਲੱਗ ਪਿਆ ਕਿ ਕੌਣ ਆਉਂਦਾ ਹੈ ਤੇ ਕੌਣ ਜਾਂਦਾ ਹੈ। ਜਿਹੜੇ ਬੰਦੇ ਪੂਹਲੇ ਦੇ ਪਿੱਛੇ ਲੱਗੇ ਸੀ ਉਹ ਇਸ ਨੂੰ ਲੱਭਦੇ ਫਿਰਨ ਕਿ ਬੰਦਾ ਗਿਆ ਕਿੱਥੇ, ਗੱਡੀ ਵੀ ਉਸੇ ਥਾਂ ਖੜ੍ਹੀ ਹੈ, ਕੱਲ੍ਹ ਰਾਤ ਤੋਂ ਕਮਰੇ ਤੋਂ ਬਾਹਰ ਕਿਉਂ ਨਹੀਂ ਨਿਕਲਿਆ ਇਹ। ਅਗਲਾ ਸਾਰਾ ਦਿਨ ਵੀ ਐਸੇ ਤਰ੍ਹਾਂ ਨਿਕਲ ਗਿਆ। ਹੁਣ ਉਸ ਬੰਦਿਆਂ ਨੂੰ ਵੀ ਸ਼ੱਕ ਪੈ ਗਈ। ਅੱਧੀ ਰਾਤ ਨੂੰ ਉਹ ਬੰਦੇ ਪੂਹਲੇ ਦੇ ਕਮਰੇ ਸਾਹਮਣੇ ਆਏ। ਉਹਨਾਂ ਤਾਲਾ ਤੋੜਿਆ ਤੇ ਪੂਰੇ ਕਮਰੇ ਦੀ ਤਲਾਸ਼ੀ ਲਈ ਉਹਨਾਂ ਨੇ। ਇਹ ਸਾਰਾ ਕੁਝ ਪੂਹਲਾ ਸਾਹਮਣੇ ਕਮਰੇ ਅੰਦਰੋਂ ਬੈਠਾ ਵੇਖ ਰਿਹਾ ਸੀ। ਬੰਦਿਆਂ ਨੂੰ ਇਹ ਤਾਂ ਪੱਕਾ ਹੋ ਗਿਆ ਕਿ ਪੂਹਲਾ ਇੱਥੇ ਪੱਤਰੇ ਵਾਚ ਗਿਆ, ਪਰ ਹੁਣ ਉਹਨਾਂ ਉਸ ਗੱਡੀ ਦੀ ਨਿਗਰਾਨੀ ਸ਼ੁਰੂ ਕਰਤੀ ਕਿ ਗੱਡੀ ਲੈਣ ਤਾਂ ਕੋਈ ਨਾ ਕੋਈ ਆਊਗਾ ਹੀ। ਪੂਹਲਾ ਉਸੇ ਰਾਤ ਉਸ ਹੋਟਲ ਤੋਂ ਬਾਹਰ ਨਿਕਲਿਆ। ਭੇਸ ਬਦਲਿਆ ਹੋਣ ਕਰਕੇ ਉਸ ਦੀ ਕਿਸੇ ਨੂੰ ਪਛਾਣ ਨਾ ਹੋਈ। ਪੂਹਲੇ ਨੇ ਆਰਾਮ ਨਾਲ ਬੱਸ ਅੱਡੇ ਉੱਤੇ ਜਾ ਕੇ ਬੱਸ ਲਈ ਤੇ ਉਹ Punjab ਆ ਗਿਆ। 5 ਦਿਨਾਂ ਬਾਅਦ ਪੂਹਲੇ ਨੇ ਆਪਣੇ ਬੰਦਿਆਂ ਦੀ ਭਰ ਕੇ ਇੱਕ ਗੱਡੀ ਭੇਜੀ। ਉਹ ਉਸ ਹੋਟਲ ਮੂਹਰੇ ਖੜ੍ਹੀ ਗੱਡੀ ਵਾਪਸ ਲੈ ਕੇ ਆਏ। ਫਿਰ ਇੱਕ ਵਾਰੀ ਪੂਹਲੇ ਕੋਲ ਦੋ ਭਾਈਆਂ ਦਾ ਜ਼ਮੀਨ ਪਿੱਛੇ ਕੋਈ ਲੜਾਈ ਨੂੰ ਲੈ ਕੇ ਮਾਮਲਾ ਆਇਆ। ਇਸ ਨੇ ਸੋਚਿਆ ਕਿ ਇਹ ਛੋਟਾ ਜਿਹਾ ਮਸਲਾ, ਇਸ ਨੇ ਉਹ ਕੇਸ ਆਪਣੀ ਗਰਲਫ੍ਰੈਂਡ ਅਵਤਾਰੋ ਨੂੰ ਦੇ ਦਿੱਤਾ ਕਿ ਦੋਵੇਂ ਪਾਰਟੀਆਂ ਨੂੰ ਰਗੜ ਕੇ ਇਹਨਾਂ ਦਾ ਰਾਜੀਨਾਮਾ ਕਰਵਾ ਦੀਂ। ਪਰ ਦੋਵੇਂ ਭਾਈ ਅੱਗ ਦੀਆਂ ਨਾਲ ਹੀ ਸਨ। ਉਹ ਕਹਿੰਦੇ ਵੀ ਹੁਣ ਰਾਜੀਨਾਮਾ ਕਿੱਥੇ, ਹੁਣ ਤਾਂ ਸਾਡੇ ਵਿੱਚੋਂ ਇੱਕ ਜਣਾ ਜਾਊਗਾ, ਪਿੱਛੇ ਘਰ ਦੇ ਰਾਜੀਨਾਮੇ ਕਰਨਗੇ। ਹੁਣ ਅਵਤਾਰੋ ਆਪਣਾ ਦਾਅ ਲਾਉਣ ਨੂੰ ਫਿਰੇ ਕਿ ਤੁਸੀਂ ਐਨੇ ਪੈਸੇ ਤਿਆਰ ਰੱਖੋ, ਤੁਹਾਡਾ ਰੌਲਾ ਮੁਕਾ ਦਿੰਨੇ ਆ। ਇੱਕ ਦਿਨ ਇਸੇ ਤਰ੍ਹਾਂ ਖੇਤ ਅੰਦਰ ਹੀ ਉਹਨਾਂ ਭਰਾਵਾਂ ਦੀ ਫੇਰ ਹੱਥੋਂ-ਪਾਈ ਹੋ ਗਈ। ਕੁਦਰਤੀ ਉਸੇ ਸਮੇਂ ਅਵਤਾਰੋ ਵੀ ਉੱਥੇ ਪਹੁੰਚ ਗਈ। ਦੋਵੇਂ ਭਾਈ ਅਵਤਾਰੋ ਨੂੰ ਪੈ ਗਏ ਕਿ ਤੂੰ ਕੌਣ ਹੁੰਨੀ ਹੈ ਸਾਡਾ ਫੈਸਲਾ ਕਰਵਾਉਣ ਵਾਲੀ। ਉਹਨਾਂ ਨੇ 2-3 ਅਵਤਾਰੋ ਦੇ ਬੰਦੇ ਰੱਜ ਕੇ ਫੈਂਟੇ।
ਅਵਤਾਰੋ ਨੇ ਮਸਾਂ ਭੱਜ ਕੇ ਆਪਣੀ ਜਾਨ ਬਚਾਈ। ਉਸਨੇ ਨਾਲ ਦੀ ਨਾਲ ਪੂਹਲੇ ਕੋਲ ਆ ਕੇ ਸਾਰੀ ਗੱਲ ਦੱਸੀ ਕਿ ਉਹ ਤਾਂ ਰਾਜੀਨਾਮਾ ਕਰਨ ਨੂੰ ਮੰਨਦੇ ਹੀ ਨਹੀਂ, ਮੇਰੇ ਤਾਂ ਹੱਥ ਖੜੇ ਨੇ। ਪੂਹਲਾ ਕਹਿੰਦਾ ਵੀ ਕੋਈ ਨਹੀਂ, ਹੁਣ ਉਹ ਆਪ ਹੱਥ ਬੰਨਣਗੇ ਕਿ ਸਾਡਾ ਫੈਸਲਾ ਕਰਵਾਓ ਤੁਸੀਂ। ਪੂਹਲੇ ਨੇ ਕਿਸੇ ਮੁਲਾਜ਼ਮ ਨਾਲ ਗੱਲ ਕੀਤੀ ਵੀ ਦੋਵੇਂ ਭਾਈ ਰਾਤੋਂ ਰਾਤ ਲੈ ਆਂਦੇ ਉਹਨਾਂ ਨੇ। ਮੁਲਾਜ਼ਮ ਕਹਿੰਦੇ ਵੀ ਪੁੱਤ, ਹੁਣ ਜਦੋਂ ਤੱਕ ਰਾਜੀਨਾਮਾ ਨਹੀਂ ਕਰਦੇ, ਪਟਾਕ ਪਟਾਕ ਬਿੰਡੇ ਪੈਣਗੇ ਤੁਹਾਡੇ। 2 ਘੰਟਿਆਂ ਵਿੱਚ ਹੀ ਉਹ ਦੋਵੇਂ ਤੀਰ ਵਾਂਗੂ ਸਿੱਧੇ ਕਰਤੇ ਉਹਨਾਂ ਨੇ। ਉਹ ਹੱਥ ਬੰਨਣਗੇ ਵੀ ਸਾਡਾ ਫੈਸਲਾ ਕਰਵਾ ਦਿਓ, ਪਰ ਸਾਨੂੰ ਛੱਡ ਦਿਓ ਇੱਕ ਵਾਰ। ਮੁਲਾਜ਼ਮ ਕਹਿੰਦੇ ਵੀ ਭੱਜੋ ਇੱਥੋਂ ਤੇ ਅੱਜ ਹੀ ਅਵਤਾਰੋ ਕੋਲ ਜਾ ਕੇ ਗੱਲ ਨਿਬੇੜੋ ਆਪਣੀ, ਨਹੀਂ ਕੱਲ ਨੂੰ ਫੇਰ ਆਏ ਅਸੀਂ। ਉਹ ਦੋਵੇਂ ਭਾਈ ਸਿੱਧਾ ਅਵਤਾਰੋ ਦੇ ਪੈਰੀ ਜਾ ਡਿੱਗੇ ਕਿ ਸਾਡੇ ਤੋਂ ਗਲਤੀ ਹੋ ਗਈ, ਸਾਡਾ ਖਹਿੜਾ ਛਡਵਾਓ। ਅਵਤਾਰੋ ਨੇ ਹਜ਼ਾਰਾਂ ਰੁਪਈਏ ਲੈ ਕੇ ਕੰਮ ਕਰਿਆ ਉਹਨਾਂ ਦਾ, ਤਾਂ ਜਾ ਕੇ ਦੋਵੇਂ ਟਿੱਕੇ ਬੈਠੇ ਫਿਰ ਉਹ। ਪੂਹਲੇ ਨੇ ਕਈ ਵਾਰੀ ਪੀਤੀ ਖਾਧੀ ਵਿੱਚ ਵੀ ਸਿੱਧੇ ਪੰਗੇ ਪਾ ਕੇ ਆਪਣੇ ਬੰਦਿਆਂ ਨੂੰ ਵੱਡੇ ਚੱਕਰ 'ਚ ਫਸਾਇਆ ਸੀਗਾ। ਇੱਕ ਵਾਰੀ ਇਸੇ ਤਰ੍ਹਾਂ ਪੂਹਲਾ ਆਪਣੇ ਟਿਕਾਣੇ ਉੱਤੇ ਬੈਠਾ ਖਾ ਪੀ ਰਿਹਾ ਸੀ। ਇਸ ਨੂੰ ਇੱਕ ਵਾਇਰਲੈਸ ਆਈ ਵੀ ਤੇਰੇ ਏਰੀਆ ਅੰਦਰ ਫਲਾਣੇ ਪਿੰਡ ਫਲਾਣੀ ਮੋਟਰ ਉੱਤੇ ਬੰਦੇ ਬੈਠੇ ਨੇ, ਪਰ ਤੂੰ ਇਕੱਲਾ ਨਹੀਂ ਜਾਣਾ, ਸਾਡੇ ਆਰਡਰ ਦੀ ਵੇਟ ਕਰੀਂ। ਇਹ ਡੱਕਿਆ ਹੋਇਆ ਆਪਣੇ ਬੰਦਿਆਂ ਨੂੰ ਕਹਿੰਦਾ ਵੀ ਤਿਆਰੀ ਕਰੋ, ਇੱਕ ਛੋਟਾ ਜਿਹਾ ਕੰਮ ਕਰਕੇ ਆਉਣਾ ਆਪਾਂ। ਦੋ ਗੱਡੀਆਂ ਭਰ ਕੇ ਇਹ ਮੋਟਰ ਕੋਲ ਪਹੁੰਚ ਗਿਆ। ਹਲੇ ਇਸ ਨੇ ਗੱਡੀ ਤੋਂ ਪੈਰ ਹੇਠਾਂ ਰੱਖਿਆ ਹੀ ਸੀਗਾ ਕਿ ਤਾੜ-ਤਾੜ ਨੇ ਪੂਰਾ ਇਲਾਕਾ ਗੂੰਜਣ ਲਾਤਾ। ਐਡੀ ਭਿਆਨਕ ਆਵਾਜ਼ ਸੁਣ ਕੇ ਇਹਦੇ ਬੰਦੇ ਵੀ ਡਰ ਗਏ। ਉਹਨਾਂ ਨੂੰ ਸਮਝ ਨਾ ਆਵੇ ਕਿ ਕਿਹੜੀ ਬੰਦੂਕ ਦਾ ਫੈਰ ਆ ਰਿਹਾ ਇਹ। ਉਹ ਗੱਡੀਆਂ ਤੋਂ ਬਾਹਰ ਨਿਕਲ ਕੇ ਥੱਲੇ ਵੜ ਗਏ ਉਹਨਾਂ ਦੇ। ਪੂਹਲੇ ਨੇ ਥੱਲੇ ਪਏ ਨੇ ਅਫਸਰ ਨੂੰ ਸਾਰੀ ਗੱਲ ਦੱਸੀ। ਅਫਸਰ ਇਸ ਨੂੰ ਝਈਆਂ ਲੈ ਲੈ ਪਿਆ ਕਿ ਜਦੋਂ ਮੈਂ ਆਰਡਰ ਦਿੱਤਾ ਸੀ ਕਿ ਵੇਟ ਕਰ, ਤੂੰ ਉੱਥੇ ਬਤਾਊਂ ਲੈਣ ਗਿਆ ਸੀ। ਕਈ ਘੰਟੇ ਪੂਹਲੇ ਦੇ ਬੰਦਿਆਂ ਨੂੰ ਗੱਡੀਆਂ ਦੇ ਹੇਠਾਂ ਤੋਂ ਨਿਕਲਣ ਨਹੀਂ ਦਿੱਤਾ ਸਿੰਘਾਂ ਨੇ। ਫਿਰ ਸਿੰਘਾਂ ਨੇ ਸਲਾਹ ਬਣਾਈ ਕਿ ਜੇ ਆਪਾਂ ਇੱਥੇ ਹੀ ਬੈਠੇ ਰਹੇ, ਕੁਝ ਘੰਟਿਆਂ ਵਿੱਚ ਹੀ ਆਪਾਂ ਚਾਰ ਚਫੇਰੇ ਤੋਂ ਘਿਰ ਜਾਵਾਂਗੇ। ਇਹਨਾਂ ਦਾ ਖਹਿੜਾ ਛੱਡੀਏ, ਇੱਥੋਂ ਨਿਕਲੀਏ ਹੁਣ। ਫਿਰ ਪੂਰੀ ਜ਼ੋਰਦਾਰ ਤਾੜ-ਤਾੜ ਕਰਵਾਈ ਸਿੰਘਾਂ ਨੇ ਤੇ ਅਚਾਨਕ ਪੂਰੀ ਸ਼ਾਂਤੀ ਪਸਰ ਗਈ। ਪੂਹਲੇ ਦੇ ਬੰਦੇ ਅੱਧਾ ਪੌਣਾ ਘੰਟਾ ਉਵੇਂ ਪਏ ਰਹੇ। ਜਦੋਂ ਘੰਟਾ ਹੋ ਗਿਆ, ਕੋਈ ਹਿੱਲ-ਜੁਲ ਨਾ ਹੋਈ, ਤਾਂ ਹੌਲੀ-ਹੌਲੀ ਉਹਨਾਂ ਖੜੇ ਹੋਣਾ ਸ਼ੁਰੂ ਕੀਤਾ ਤੇ ਆਲੇ-ਦੁਆਲੇ ਫੈਲ ਕੇ ਮੋਟਰ ਵੱਲ ਵਧਣਾ ਸ਼ੁਰੂ ਕਰ ਦਿੱਤਾ ਉਹਨਾਂ ਨੇ। ਜਦੋਂ ਮੋਟਰ ਕੋਲ ਪਹੁੰਚੇ ਤਾਂ ਉਹਨਾਂ ਨੂੰ ਪਤਾ ਲੱਗਾ ਕਿ ਬੰਦੇ ਤਾਂ ਅੱਗੇ ਨਿਕਲ ਗਏ। ਉਹਨਾਂ ਬੜਾ ਲੱਭਿਆ ਪਰ ਹੱਥ ਉਹਨਾਂ ਦੇ ਕੋਈ ਨਹੀਂ ਲੱਗਿਆ। ਫਿਰ ਉਸ ਅਫਸਰ ਨੇ ਪੂਹਲੇ ਨੂੰ ਆਪਣੇ ਕੋਲ ਬੁਲਾ ਕੇ ਉਹਦੀ ਚੰਗੀ ਲਾਹ-ਪਾਹ ਕੀਤੀ। ਫਿਰ ਅਵਤਾਰੋ ਦਾ ਸੁਭਾਅ ਬੜਾ ਭੈੜਾ ਸੀਗਾ, ਜਦੋਂ ਉਹ ਅੜ ਜਾਂਦੀ, ਉਹ ਪੂਹਲੇ ਤੋਂ ਵੀ ਭੈੜੀ ਸੀ। ਇੱਕ ਵਾਰੀ ਅਵਤਾਰੋ ਕੋਲ ਕਿਸੇ ਪਿੰਡ ਦੇ ਲੋਕ ਇਕੱਠੇ ਹੋ ਕੇ ਆ ਗਏ। ਅਵਤਾਰੋ ਨੇ ਮਸਲਾ ਪੁੱਛਿਆ ਤਾਂ ਉਹਨਾਂ ਦੱਸਿਆ ਵੀ ਸਾਡੇ ਇਲਾਕੇ ਦਾ ਇੱਕ ਬਦਮਾਸ਼ ਹੈ, ਉਸਨੇ ਸਾਡੇ ਘਰਾਂ ਵਿੱਚੋਂ ਨਿਕਲਣਾ ਮੁਸ਼ਕਲ ਕਰ ਦਿੱਤਾ ਸਾਡਾ। ਸਾਡੀਆਂ ਧੀਆਂ ਭੈਣਾਂ ਤਾਂ ਇਕੱਲੀਆਂ ਬਾਹਰ ਨਿਕਲ ਹੀ ਨਹੀਂ ਸਕਦੀਆਂ। ਸ਼ਰੇਆਮ ਉਸ ਬਦਮਾਸ਼ ਦੇ ਬੰਦੇ ਸਾਡੇ ਪਿੰਡਾਂ ਵਿੱਚ ਆ ਕੇ ਹੁੱਲੜਬਾਜ਼ੀ ਕਰਦੇ ਨੇ, ਸਾਡਾ ਉਹਨਾਂ ਤੋਂ ਖਹਿੜਾ ਛੁਡਾਓ ਕਿਸੇ ਤਰੀਕੇ। ਅਵਤਾਰੋ ਕਹਿੰਦੀ ਵੀ ਕੋਈ ਨਹੀਂ, ਮੈਂ ਇੱਕ ਦੋ ਦਿਨਾਂ ਅੰਦਰ ਹੀ ਇਸ ਦਾ ਹੱਲ ਕਰਵਾ ਦਿੰਦੀ ਹਾਂ। ਅਵਤਾਰੋ ਨੇ ਆਪਣੇ ਬੰਦੇ ਭੇਜੇ ਕਿ ਜਾਓ, ਪਹਿਲਾਂ ਉਸ ਬਦਮਾਸ਼ ਨੂੰ ਸਮਝਾਓ, ਜੇ ਨਾ ਮੰਨਿਆ ਫਿਰ ਸਖਤੀ ਕਰੋ। ਅਵਤਾਰੋ ਦੇ ਬੰਦੇ ਉਸ ਬਦਮਾਸ਼ ਕੋਲ ਚਲੇ ਗਏ। ਬਦਮਾਸ਼ ਨੇ 2-4 ਮਿੰਟ ਗੱਲ ਸੁਣੀ, ਉਹਨਾਂ ਨੂੰ ਫੇਰ ਕਿਸੇ ਗੱਲ ਤੇ ਬਹਿਸ ਹੋ ਗਈ। ਬਦਮਾਸ਼ ਦੇ ਬੰਦਿਆਂ ਨੇ ਅਵਤਾਰੋ ਦੇ ਬੰਦੇ ਚੱਕ ਲਏ ਫਿਰ। ਕੁੱਟ-ਕੁੱਟ ਨਾਸ ਮਾਰਤਾ ਉਹਨਾਂ ਦਾ। ਉਹਨਾਂ ਮਸਾਂ ਭੱਜ ਕੇ ਆਪਣੀ ਜਾਨ ਬਚਾਈ।
ਅਵਤਾਰੋ ਸਾਰੀ ਘਟਨਾ ਸੁਣ ਕੇ ਗੁੱਸੇ ਵਿੱਚ ਪਾਗਲ ਹੋ ਗਈ। ਹੁਣ ਅਵਤਾਰੋ ਨੇ ਸਾਰੇ ਬੰਦੇ ਇਕੱਠੇ ਕੀਤੇ ਤੇ ਸਿੱਧਾ ਉਸ ਬਦਮਾਸ਼ ਕੋਲ ਪਹੁੰਚ ਗਈ। ਉਧਰ ਉਹ ਬਦਮਾਸ਼ ਵੀ ਪੂਰਾ ਧਾਕੜ ਬੰਦਾ ਸੀ। ਉਸ ਦੇ ਬੰਦਿਆਂ ਨੇ ਫੇਰ ਫੈਂਟਾ ਚਾੜਿਆ ਸਾਰਿਆਂ ਦਾ। ਅਵਤਾਰੋ ਨੂੰ ਉਹਨਾਂ ਨੇ ਬਖਸ਼ ਦਿੱਤਾ। ਅਵਤਾਰੋ ਹੁਣ ਸਿੱਧਾ ਪੂਹਲੇ ਕੋਲ ਆ ਗਈ। ਪੂਹਲੇ ਨੂੰ ਜਦੋਂ ਸਾਰੀ ਗੱਲ ਦਾ ਪਤਾ ਲੱਗਿਆ, ਪਹਿਲਾਂ ਉਸਨੇ ਅਵਤਾਰੋ ਦੀ ਚੰਗੀ ਰੇਲ ਬਣਾਈ ਕਿ ਤੈਨੂੰ ਕੀ ਲੋੜ ਸੀ ਸਮਾਜ ਸੇਵਾ ਕਰਨ ਦੀ। ਪੂਹਲੇ ਨੂੰ ਉਸ ਬਦਮਾਸ਼ ਦੀ ਸਾਰੀ ਕੁੰਡਲੀ ਪਤਾ ਸੀਗੀ। ਉਸਨੇ ਆਪਣੇ ਸਾਰੇ ਬੰਦੇ ਇਕੱਠੇ ਕੀਤੇ ਤੇ ਸਾਰਿਆਂ ਨੂੰ ਕਿਹਾ ਵੀ ਆਪਾਂ ਹੁਣੇ ਨਹੀਂ, ਰਾਤ ਨੂੰ ਕੰਮ ਕਰਾਂਗੇ ਉਸ ਵੈਲੀ ਦਾ। ਅੱਧੀ ਰਾਤ ਨੂੰ ਪੂਹਲੇ ਨੇ ਉਹ ਬੰਦਾ ਸੁੱਤਾ ਪਿਆ ਹੀ ਚੱਕ ਲਿਆ। ਜਿਹੜਾ ਬੰਦਾ ਬਦਮਾਸ਼ ਦਾ ਉੱਠ ਕੇ ਆਇਆ ਕਰੇ, ਨਾਲ ਦੀ ਨਾਲ ਪੂਹਲੇ ਦੇ ਬੰਦੇ ਉਹਦੀ ਖੜਕਾਈ ਕਰ ਦਿਆ ਕਰਨ। ਘੰਟਾ ਇਸੇ ਤਰ੍ਹਾਂ ਚੱਲਦਾ ਰਿਹਾ। ਫੇਰ ਉਸ ਬਦਮਾਸ਼ ਨੂੰ ਬੰਨ੍ਹ ਕੇ ਡੇਰੇ ਲਿਆਂਦਾ ਗਿਆ ਤੇ ਅਵਤਾਰੋ ਸਾਹਮਣੇ ਖੜਾ ਕਰ ਦਿੱਤਾ ਗਿਆ ਉਹਨੂੰ। ਅਵਤਾਰੋ ਨੇ ਪੂਰਾ ਅੱਧਾ ਘੰਟਾ ਉਸ ਦੀ ਪੂਰੀ ਰੇਲ ਬਣਾਈ। ਫਿਰ ਉਸ ਬਦਮਾਸ਼ ਨੇ ਕਿਹਾ ਕਿ ਜੇ ਮੈਨੂੰ ਬਖਸ਼ ਦੇਵੇਂ, ਅੱਜ ਸਾਰੀ ਉਮਰ ਤੇਰੇ ਕੋਲ ਹੀ ਕੰਮ ਕਰੂੰ ਮੈਂ। ਦੱਸਣ ਵਾਲੇ ਦੱਸਦੇ ਨੇ ਕਿ ਅਵਤਾਰੋ ਨੇ ਫੇਰ ਉਸ ਨੂੰ ਬਖਸ਼ ਦਿੱਤਾ ਸੀ ਤੇ ਕਈ ਸਾਲ ਉਹ ਬੰਦਾ ਅਵਤਾਰੋ ਕੋਲ ਹੀ ਕੰਮ ਕਰਦਾ ਰਿਹਾ। ਸੋ ਦੋਸਤੋ, ਇਹ ਸੀ ਪੂਹਲੇ ਦੀ ਕਾਲੀ ਦੁਨੀਆ ਦੇ ਥੋੜੇ ਜਿਹੇ ਕਾਲੇ ਚਿੱਠੇ ਤੁਹਾਡੇ ਸਾਹਮਣੇ ਨਸ਼ਰ ਕਰੇ ਨੇ। ਕਾਂਡ ਹਲੇ ਉਹਦੇ ਹੋਰ ਵੀ ਬਹੁਤ ਨੇ, ਹੌਲੀ ਹੌਲੀ ਤੁਹਾਡੇ ਸਾਹਮਣੇ ਉਜਾਗਰ ਕਰਦੇ ਰਹਾਂਗੇ। ਮਿਲਦੇ ਹਾਂ ਜੀ ਨਵੀਂ ਵੀਡੀਓ ਵਿੱਚ, ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।